ਏਰੀਏ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ। ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ, ਤਸਕਰਾਂ ਤੇ। ਫਿਰ ਉਹ ਸਪੌਟ ਕੀਤੇ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਕਿਉਂਕਿ ਮੁਨਸ਼ੀ, ਹੌਲਦਾਰ ਤੇ ਏਐਸਆਈ ਚੌਂਕੀ ਤੇ ਥਾਣਾ ਪੱਧਰ ਦੇ ਉਹਨਾਂ ਦੀਆਂ ਵੀਹ ਵੀਹ ਸਾਲ ਤੋਂ ਯਾਰੀਆਂ ਵੀ ਉੱਥੀ, ਰਿਸ਼ਤੇਦਾਰੀਆਂ ਵੀ ਉੱਥੀ, ਵੀਹ ਵੀਹ ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨਕ ਵਾਲਾ ਪਠਾਨਕੋਟ ਮਾਰਿਆ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਕਿਹਾ ਮੁਹਾਲੀ ਆ ਜਾ, ਚਲੋ ਜੀ, ਉਹਦਾ ਪਹਿਲਾਂ ਕਨੈਕਸ਼ਨ ਤੋੜ ਲਈ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਹੁਣ ਚੱਕ ਲਓ ਪੀਲਾ ਪੰਜਾ। ਹੁਣ ਜੀਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ, ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਹੋਏ ਆਹ ਪਾਪ ਦੀ ਕਮਾਈ ਨੇ ਬਣਾਇਆ ਹੋਇਆ। ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋਵੇ। ਆਉਣ ਵਾਲੇ ਦਿਨਾਂ 'ਚ ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਹਾਂ, ਜੀਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਮੈਂ ਅਸੀਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ। ਇਹ ਤੁਹਾਡਾ ਸਹਿਯੋਗ। ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ, ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਤੇ ਉਹਨਾਂ ਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ? ਉਹ ਕਹਿੰਦਾ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿਣਾ ਵੀ ਵੀ ਨਾ ਕਰੋ, ਐ ਕਰੋ, ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ ਦੋ ਘੰਟੇ ਦੇ ਦੇ ਬਸ, ਦੋ। ਕਹਿੰਦਾ ਸ਼ਾਮ ਲਾਟ ਚ ਕੋਠੀ ਹੈ, ਕੋਠੀ ਸ਼ਾਮ ਲਾਟ ਚ ਹੈ, ਪੰਚਾਇਤੀ ਜ਼ਮੀਨ ਚ। ਮੈਂ ਕਿਹਾ ਦੋ ਘੰਟੇ ਦੇ ਦੇ, ਬਸ ਹੋ ਗਿਆ ਕੰਮ। ਗਿਆਰਾਂ ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ ਨਾਰੰਗਵਾਲ ਵਾਲਿਆਂ ਨੇ, ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ।